ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਇੱਕ ਬੜੇ ਕੰਮ ਦੀ ਗੱਲ ਦੱਸਣ ਲੱਗਾ ਹਾਂ ਤੇ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਕਿ ਇਹ ਜੋ ਮੇਰੀ ਗੱਲ ਹੈ, ਤੁਹਾਨੂੰ ਕਿਵੇਂ ਦੀ ਲੱਗੀ। ਜ਼ਿੰਦਗੀ ਵਿੱਚ ਉਹਦਾ ਸਾਥ ਦਿਓ ਜਿਸ ਦਾ ਸਾਥ ਕੋਈ ਨਾ ਦੇਵੇ। ਉਹਦੇ ਨਾਲ ਖੜੋ ਜਿਹਦੇ ਨਾਲ ਕੋਈ ਨਾ ਖੜਾ ਹੋਵੇ, ਕਿਉਂਕਿ ਜਿੱਤੀ ਹੋਈ ਬਾਜੀ ਤਾਂ ਹਰ ਕੋਈ ਖੇਲ ਸਕਦਾ ਹੈ। ਭਾਵ ਜਦੋਂ ਪਤਾ ਹੈ ਕਿ ਜਿੱਤ ਹੀ ਜਾਣਾ ਹੈ, ਜਿੱਤ ਪੱਕੀ ਹੈ, ਤਾਂ ਉਹ ਬਾਜੀ ਹਰ ਕੋਈ ਖੇਲਦਾ ਹੈ। ਮਜ਼ਾ ਹੈ ਹਾਰੀ ਹੋਈ ਬਾਜੀ ਖੇਲਣ ਦਾ। ਸਵਾਦ ਫਿਰ ਆਉਂਦਾ ਜਦੋਂ ਬੰਦਾ ਹਾਰੀ ਹੋਈ ਬਾਜੀ ਖੇਲੇ, ਹਾਰੀ ਹੋਈ ਬਾਜੀ ਨੂੰ ਜਿੱਤ ਵਿੱਚ ਤਬਦੀਲ ਕਰੇ, ਉਦੋਂ ਮਜ਼ਾ ਆਉਂਦਾ। ਜਿੱਤੀ ਹੋਈ ਬਾਜੀ ਤਾਂ ਐਰਾ ਗੈਰਾ ਵੀ ਖੇਲ ਲੈਂਦਾ। ਸਵਾਦ ਫਿਰ ਹੈ ਜਦੋਂ ਹਾਰੀ ਹੋਈ ਬਾਜੀ ਖੇਲਣ ਦਾ ਵੇਲਾ ਵੇਲਾ ਹੋਵੇ ਅਤੇ ਉਸ ਬਾਜੀ ਨੂੰ ਜਿੱਤਿਆ ਜਾਵੇ, ਫਿਰ ਮਜ਼ਾ ਆਉਂਦਾ। ਇਸ ਕਰਕੇ ਜ਼ਿੰਦਗੀ ਵਿੱਚ ਉਹਦਾ ਸਾਥ ਦਿਓ ਜੋ ਇਕੱਲਾ ਹੋਵੇ, ਕਿਉਂਕਿ ਜਿੱਥੇ ਪਹਿਲਾਂ ਹੀ ਹਜ਼ਾਰਾਂ ਲੋਕ ਖੜੇ ਨੇ, ਉਹਦਾ ਸਾਥ ਤਾਂ ਕੋਈ ਵੀ ਦੇ ਸਕਦਾ। ਸਾਥ ਉਹਦਾ ਦਿਓ ਜੋ ਇਕੱਲਾ ਖੜਾ ਹੋਵੇ, ਜਿਹਦੇ ਨਾਲ ਕੋਈ ਨਾ ਹੋਵੇ। ਹਾਰੀ ਹੋਈ ਬਾਜੀ ਖੇਲਣ ਦਾ ਮਜ਼ਾ ਆਉਂਦਾ, ਜਿੱਤੀ ਹੋਈ ਬਾਜੀ ਤਾਂ ਬੱਚੇ ਵੀ ਖੇਲ ਲੈਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।